ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਪੁਲਿਸ ਵੱਲੋਂ ਚਾਈਨਾ ਡੋਰ ਨੂੰ ਲੈ ਕੇ ਇੱਕ ਵੱਡੀ ਮੁਹਿੰਮ ਛੇੜੀ ਗਈ ਹੈ। ਉੱਥੇ ਹੀ ਸਾਂਝ ਕੇਂਦਰ ਗੁਰਦਾਸਪੁਰ ਦੇ ਇੰਚਾਰਜ ਮੈਡਮ ਇੰਦਰਬੀਰ ਕੌਰ ਨੇ ਲੋਕਾਂ ਨੂੰ ਇਹ ਚੇਤਾਵਨੀ ਦਿੱਤੀ ਹੈ ਕਿ ਲੋਕ ਲੋਹੜੀ ਵਾਲੇ ਦਿਨ ਵੀ ਚਾਈਨਾ ਡੋਰ ਦੀ ਵਰਤੋਂ ਨਾ ਕਰਨ। ਜੇਕਰ ਕੋਈ ਵੀ ਇਸ ਦੇ ਨਾਲ ਪਤੰਗਬਾਜ਼ੀ ਕਰਦਾ ਉਹਨਾਂ ਦੇ ਧਿਆਨ ਵਿੱਚ ਆਇਆ ਤਾਂ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਦੇ ਹੋਏ ਧਾਰਾ ਤਿੰਨ ਸੌ ਸੱਤ ਲਗਾਈ ਜਾਵੇਗੀ।
ਹਾਂਜੀ, ਮੈਂ ਇੰਸਪੈਕਟਰ ਇੰਦਰਬੀਰ ਕੌਰ, ਇੰਚਾਰਜ ਡਿਸਟ੍ਰਿਕਟ ਸਾਂਝ ਕੇਂਦਰ ਗੁਰਦਾਸਪੁਰ। ਅ, ਸਭ ਤੋਂ ਪਹਿਲੇ ਤੇ ਮੈਂ ਇਹ ਕਹਿਣਾ ਚਾਹਾਂਗੀ ਕਿ ਸਾਡੇ ਮਾਨਯੋਗ ਐਸਐਸਪੀ ਦਿਆਮਾ ਹਰੀਸ਼ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਅ, ਚਾਈਨਾ ਚਾਈਨਾ ਡੋਰ ਦੇ ਖਿਲਾਫ ਕਾਫੀ ਵੱਡੀ ਜਿਹੜੀ ਮੁਹਿੰਮ ਹੈ ਉਹ ਸ਼ੁਰੂ ਕੀਤੀ ਗਈ ਹੈ ਔਰ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ ਔਰ ਜੋ ਕਾਰਵਾਈ ਹੈਗੀ ਹੈ, ਬਣਦੀ ਕਾਰਵਾਈ ਜਿਹੜੀ ਹੈ, ਜਿਹੜੇ ਚਾਈਨਾ ਡੋਰ ਨੂੰ ਅ, ਵੇਚ ਰਹੇ ਨੇ ਜਾਂ ਜਿਨ੍ਹਾਂ ਨੇ ਸਟਾਕ ਕਰਕੇ ਰੱਖੀ ਹੋਈ ਹੈ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਬਾਕੀ ਬਾਜ਼ਾਰਾਂ ਦੇ ਵਿੱਚ ਚਾਈਨਾ ਡੋਰ ਦ- ਦੇ ਮੁਕਾਬਲੇ 'ਚ ਸਾਡੀ ਇੰਡੀਅਨ ਡੋਰ ਜੋ ਹੈ, ਜੋ ਕਿ ਚਾਈਨਾ ਡੋਰ ਤੋਂ ਵੀ ਬਹੁਤ ਵਧੀਆ, ਉਹ ਵਿਕ ਰਹੀ ਹੈ, ਉਹ ਤੁਸੀਂ ਲਵੋ, ਉਹਦੇ ਨਾਲ ਸਾਡੇ ਕੋਈ ਵੀ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਇਸ ਕਰਕੇ ਅਸੀਂ ਆਪਣੀ ਇੰਡੀਅਨ ਚੀਜ਼ਾਂ ਨੂੰ ਜਿਹੜੀ ਹੈ ਸਭ ਤੋਂ ਜ਼ਿਆਦਾ ਪਹਿਲੇ ਪਹਿਲ ਦੇਈਏ। ਮੈਂ ਬੱਚਿਆਂ ਨੂੰ ਔਰ ਉਹਨਾਂ ਦੇ ਮਾਂ-ਬਾਪ ਨੂੰ ਇਹੀ ਅਪੀਲ ਕਰਨੀ ਚਾਹਾਂਗੀ ਕਿ ਜਿਹੜੀ ਚਾਈਨਾ ਡੋਰ ਹੈਗੀ ਆ, ਇਹ ਇਹਦੇ ਨਾਲ ਅਗਰ ਕੋਈ ਵੀ ਫੜਿਆ ਜਾਂਦਾ ਆ ਪਤੰਗ ਉਡਾਉਂਦਾ, ਚਾਈਨਾ ਡੋਰ ਦਾ ਇਸਤੇਮਾਲ ਕਰਦਾ ਫੜਿਆ ਜਾਂਦਾ ਏ, ਤੇ ਬੱਚਿਆਂ ਦੇ ਖਿਲਾਫ ਤਾਂ ਕਾਰਵਾਈ ਹੋਏਗੀ, ਉਹਨਾਂ ਦੇ ਪੇਰੈਂਟਸ ਦੇ ਖਿਲਾਫ ਵੀ ਕਾਰਵਾਈ ਹੋਏਗੀ।
ਜੀ।
ਅੰਡਰ ਸੈਕਸ਼ਨ ਤਿੰਨ ਸੌ ਸੱਤ ਦੇ ਤਹਿਤ ਜੋ ਹੈ ਉਹ ਐਫ ਆਈ ਆਰ ਜਿਹੜੀ ਲੌਜ ਕੀਤੀ ਜਾਵੇਗੀ।
ਜੀ।
ਬਾਕੀ ਜਿੰਨੇ ਵੀ ਪਬਲਿਕ ਪਰਸਨਸ ਹੈਗੇ ਨੇ, ਉਹ ਆਪਣੀ ਇਸ ਡੋਰ ਤੋਂ ਗੁਰੇਜ਼ ਕਰਨ, ਕਿਉਂਕਿ ਇਹਦੇ ਵਿੱਚ ਕਿਤੇ ਵੀ ਕੋਈ ਵੀ ਅਪੀਲ ਔਰ ਕੋਈ ਦਲੀਲ ਨਹੀਂ ਹੈਗੀ ਔਰ ਤੁਹਾਡਾ ਜੋ ਫਿਊਚਰ ਹੈ ਉਹ ਖਰਾਬ ਹੋ ਜਾਏਗਾ, ਕਿਉਂਕਿ ਜਦੋਂ ਐਫ ਆਈ ਆਰ ਲੌਜ ਹੋ ਗਈ ਤਾਂ ਤੁਹਾਡੇ ਬੱਚੇ ਜਿਹੜੇ ਹੈਗੇ ਨੇ ਉਹ ਕਿਤੇ ਵੀ ਯੋਗ ਸਿਲੈਕਸ਼ਨ ਵਾਸਤੇ ਜਿਹੜੇ ਨੇ ਉਹ ਦਾਗੀ ਹੋ ਜਾਣਗੇ।
ਜੀ।
ਤੇ ਦੁਬਾਰਾ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਅ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਧੰਨਵਾਦ।